ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਖੀਰ ਤੇ ਖੀਰ ਆਪਾਂ ਬਣਾਵਾਂਗੇ ਬਿਨਾਂ ਚੌਲਾਂ ਤੋਂ। ਇੱਧਰ ਆਪਾਂ ਦੋ ਕਿਲੋ ਦੁੱਧ ਲਿਆਗਾ, ਤਾਜ਼ਾ ਦੁੱਧ ਆ ਇਹ ਫੁੱਲ ਫੈਂਟ, ਤੇ ਅੱਧੀ ਕੌਲੀ ਮੈਂ ਖੰਡ ਦੀ ਲਈ ਆ। ਖੰਡ ਤੇ ਦੁੱਧ ਤੁਸੀਂ ਆਪਦੇ ਲੋੜ ਦੇ ਮੁਤਾਬਕ ਲੈ ਸਕਦੇ ਹੋਗੇ। ਹਾਂਜੀ, ਇੱਧਰ ਆਪਾਂ ਕੜਾਈ ਨੂੰ ਗਰਮ ਧਰ ਲਿਆ ਗਿਆ। ਕੜਾਈ ਆਪਾਂ ਭਾਰੇ ਥੱਲੇ ਦੀ ਲਈ ਹੈਗੀ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਥੋੜੇ ਟਾਈਮ 'ਚ ਤਿਆਰ ਹੋ ਜੂਗੀ, ਤੇ ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜਿਹੜੀ ਖੰਡ ਲਈ ਅੱਧੀ ਕੌਲੀ, ਉਹ ਪਾਵਾਂਗੇ ਆਪਾਂ ਕੜਾਈ 'ਚ, ਤੇ ਇਹਨੂੰ ਖੰਡ ਨੂੰ ਆਪਾਂ ਪਿਘਲਾਵਾਂਗੇ। ਹਾਂਜੀ, ਇਹ ਖੰਡ ਨੂੰ ਆਪਾਂ ਹਲਕਾ ਹਲਕਾ ਹਿਲਾਉਂਦੇ ਰਵਾਂਗੇ ਤੇ ਗੈਸ ਦਾ ਫਲੇਮ ਆ ਜਿਹੜਾ ਇਹ ਆਪਾਂ ਮੀਡੀਅਮ ਕਰ ਲਾਂਗੇ। ਹੁਣ ਇਹ ਖੰਡ ਦੋ ਤਿੰਨ ਮਿੰਟਾਂ 'ਚ ਹੀ ਪਿਘਲ ਜਾਣੀ ਹੈਗੀ। ਹਾਂਜੀ, ਖੰਡ ਆਪਣੀ ਪਿਘਲਣੀ ਸ਼ੁਰੂ ਹੋ ਗਈ ਆ। ਇਹਦੇ ਨਾਲ ਟੇਸਟ ਵੀ ਜ਼ਿਆਦਾ ਬਣ ਆਊਗਾ ਆਪਣੀ ਖੀਰ ਚੋਂ ਤੇ ਕਲਰ ਵੀ ਬਹੁਤ ਸੋਹਣਾ ਆਊਗਾ। ਹਾਂਜੀ, ਆਪਣੀ ਖੰਡ ਦਾ ਜਿਹੜਾ ਰੰਗ ਆ ਬਦਲਣਾ ਸ਼ੁਰੂ ਹੋ ਗਿਆ। ਥੋੜਾ ਜਿਹਾ ਇਹਦਾ ਕਲਰ ਆਪਾਂ ਹੋਰ ਚੇਂਜ ਕਰਾਂਗੇ, ਨਾਲੇ ਇਹ ਚੰਗੇ ਤਰੀਕੇ ਨਾਲ ਪਿਘਲ ਜੂਗੀ। ਹਾਂਜੀ, ਖੰਡ ਆਪਣੀ ਮੈਲਟ ਹੋ ਗਈ ਆ, ਘੁਲ ਗਈ ਆ, ਬਿਲਕੁਲ ਪਿਘਲ ਗਈ ਤੇ ਇਹਦਾ ਕਲਰ ਵੀ ਚੇਂਜ ਹੋ ਗਿਆ। ਬਸ ਆਪਾਂ ਨੂੰ ਇਹੋ ਜਿਹਾ ਹੀ ਕਲਰ ਚਾਹੀਦਾ ਸੀ, ਇਦੂੰ ਡਾਰਕ ਆਪਾਂ ਨਹੀਂ ਕਰਨੀ। ਤੇ ਹੁਣ ਗੈਸ ਆਪਾਂ ਇੱਕ ਵਾਰੀ ਬੰਦ ਕਰ ਦਾਂਗੇ ਤੇ ਇਹਦੇ 'ਚ ਆਪਾਂ ਦੁੱਧ ਪਾ ਲਾਂਗੇ। ਹਾਂਜੀ, ਹੁਣ ਆਪਾਂ ਗੈਸ ਨੂੰ ਜਿਹੜਾ ਮੀਡੀਅਮ ਕਰ ਲਾਂਗੇ, ਇਹਨੂੰ ਚੰਗੇ ਤਰੀਕੇ ਨਾਲ ਖੋਰ ਲਾਂਗੇ। ਇਹ ਜਿਵੇਂ ਜਿਵੇਂ ਖੰਡ ਖੁਰੀ ਜਾਊਗੀ ਵਿੱਚ, ਉਵੇਂ ਉਵੇਂ ਆਪਣੇ ਦੁੱਧ ਦਾ ਕਲਰ ਆ ਜਿਹੜਾ ਬਦਲਦਾ ਜਾਊਗਾ। ਹਾਂਜੀ, ਦੁੱਧ ਨੂੰ ਆਪਣੇ ਨੂੰ ਉਬਾਲਾ ਆ ਗਿਆ। ਤੇ ਇੱਧਰ ਆਪਾਂ ਲਏ ਆ ਰਸ। ਦੋ ਕਿਲੋ ਦੁੱਧ 'ਚ ਆਪਾਂ ਇੱਕ ਪੈਕਟ ਪਾਵਾਂਗੇ, ਜਿਹੜਾ ਕਿ ਦਸ ਰੁਪਏ ਦਾ ਆਉਂਦਾ ਹੈਗਾ। ਹਾਂਜੀ, ਹੁਣ ਇਹਨਾਂ ਨੂੰ ਆਪਾਂ ਦੁੱਧ 'ਚ ਪਾ ਦਾਂਗੇ।
ਤੁਸੀਂ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਕਿਸੇ ਦਿਨ ਸਾਡਾ ਚੌਲਾਂ ਦੀ ਖੀਰ ਖਾਣ ਦਾ ਬਿਲਕੁਲ ਮਨ ਨਹੀਂ ਹੁੰਦਾ ਤਾਂ ਉਸ ਦਿਨ ਅਸੀਂ ਇਹ ਖੀਰ ਬਣਾ ਕੇ ਤਿਆਰ ਕਰ ਸਕਦੇ ਆਂਗੇ। ਬੱਚੇ ਵੀ ਬੜਾ ਖੁਸ਼ ਹੋ ਕੇ ਖਾਂਦੇ ਆਗੇ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਲਾਈਕ ਜ਼ਰੂਰ ਕਰਿਆ ਕਰੋ ਜੇ ਰੈਸਪੀ ਪਸੰਦ ਆਉਂਦੀ ਹੈ ਤਾਂ ਤੁਹਾਨੂੰ। ਗੈਸ ਦਾ ਫਲੇਮ ਆ ਜਿਹੜਾ ਆਪਾਂ ਮੀਡੀਅਮ ਰੱਖਾਂਗੇ ਜੀ। ਚੰਗੇ ਤਰੀਕੇ ਨਾਲ ਇਹਨੂੰ ਆਪਾਂ ਹਿਲਾਈ ਜਾਵਾਂਗੇ ਤੇ ਇਹ ਰਬੜੀ ਦੀ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ। ਇਹ ਰਸ ਜੀ ਬਿਲਕੁਲ ਨਾ ਵਿੱਚ ਘੁਲ ਜਾਣਗੇ ਇਹਦੇ, ਪਤਾ ਨਹੀਂ ਲੱਗਣਾ ਵੀ ਆਪਾਂ ਇਹਦੇ 'ਚ ਰਸ ਪਾਇਆ। ਤੇ ਇਹਨੂੰ ਤੁਸੀਂ ਬਸ ਚੰਗੇ ਤਰੀਕੇ ਨਾਲ ਹਿਲਾਉਂਦੇ ਹੋਏ ਰਿੰਨ ਲਿਓ। ਪੰਦਰਾਂ ਵੀਹ ਮਿੰਟ ਚੰਗੇ ਤਰੀਕੇ ਨਾਲ ਸਿਮ ਗੈਸ ਤੇ ਤੁਸੀਂ ਇਹਨੂੰ ਰਿੰਨਣਾਗਾ। ਹਾਂਜੀ, ਹੁਣ ਆਪਣੀ ਖੀਰ 'ਚ ਆਪਾਂ ਇੱਕ ਮੁੱਠੀ ਸੇਵੀਆਂ ਦੀ ਪਾਵਾਂਗੇ। ਇਹ ਸੇਵੀਆਂ ਮੈਂ ਘਰ ਦੀਆਂ ਲਈਆਂ। ਜੇ ਤੁਸੀਂ ਘਰ ਦੀਆਂ ਸੇਵੀਆਂ ਲੈ ਰਹੇ ਹੋ ਤਾਂ ਉਹਨਾਂ ਨੂੰ ਇਸ ਤਰ੍ਹਾਂ ਬਰੀਕ ਕਰ ਲਿਓ ਸੇਵੀਆਂ ਨੂੰ ਤੋੜ ਕੇ। ਸਿਰਫ ਇੱਕ ਮੁੱਠੀ ਪਾਉਣੀ ਹੈਗੀ, ਜ਼ਿਆਦਾ ਨਹੀਂ ਪਾਉਣੀਆਂ ਤੁਸੀਂ। ਤੇ ਜੇ ਤੁਸੀਂ ਬਾਜ਼ਾਰ ਦੀਆਂ ਸੇਵੀਆਂ, ਵਰਮੀਸਲੀ ਸੇਵੀਆਂ ਲੈ ਰਹੇ ਹੋ ਤਾਂ ਉਹਨਾਂ ਨੂੰ ਤੋੜਨ ਦੀ ਜ਼ਰੂਰਤ ਨਹੀਂ ਪੈਂਦੀ ਗੀ। ਤੇ ਜੇ ਘਰ ਦੀਆਂ ਪਾਉਂਗੇ ਤਾਂ ਇਸ ਤਰੀਕੇ ਨਾਲ ਛੋਟੇ ਛੋਟੇ ਪੀਸ ਉਹਦੇ ਕਰ ਲਿਓ ਤੁਸੀਂ। ਇਹਨੂੰ ਆਪਾਂ ਆਪਣੀ ਖੀਰ 'ਚ ਪਾ ਦਾਂਗੇ। ਖੀਰ ਆਪਣੀ ਬਹੁਤ ਸੋਹਣੀ ਰਿੱਝ ਰਹੀ ਆ ਤੇ ਰਸ ਆ ਜਿਹੜੇ ਬਿਲਕੁਲ ਘੁਲ ਚੱਲੇ ਆਗੇ, ਥੋੜੇ ਥੋੜੇ ਪੀਸ ਰਹਿੰਦੇ ਆ ਬਸ, ਇਹ ਵੀ ਘੁਲ ਜਾਣੇ ਆ ਬਿਲਕੁਲ। ਹਾਂਜੀ, ਖੀਰ ਆਪਣੀ ਰਿੱਝ ਚੁੱਕੀ ਆ। ਦੇਖੋ ਤੁਸੀਂ, ਇੱਕ ਜਾਨ ਹੋ ਗਏ ਆ ਰਸ ਵੀ ਤੇ ਜਿਹੜੀਆਂ ਆਪਾਂ ਥੋੜੀਆਂ ਜਿਹੀਆਂ ਮੁੱਠੀ ਕੁ ਸੇਵੀਆਂ ਪਾਈਆਂ ਸੀ ਉਹ ਵੀ। ਜੇ ਤੁਸੀਂ ਸੇਵੀਆਂ ਨਹੀਂ ਵੀ ਪਾਉਣਾ ਚਾਹੁੰਦੇ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ ਇਹਦੀ ਰਿੱਝਦੀ ਦੀ ਮਹਿਕ ਨਾ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ, ਗੁਆਂਢੀਆਂ ਨੂੰ ਵੀ ਪਤਾ ਲੱਗ ਜਾਂਦਾ ਵੀ ਕੋਈ ਸਪੈਸ਼ਲ ਚੀਜ਼ ਬਣ ਰਹੀ ਹੈਗੀ। ਬਿਲਕੁਲ ਇੱਕ ਜਾਨ ਕਰ ਲੈਣਾ ਇਹਨੂੰ ਆਪਾਂ ਮੀਡੀਅਮ ਗੈਸ ਤੇ ਰਿੱਝਦੇ ਹੋਏ। ਦੇਖੋ ਤੁਸੀਂ, ਕਲਰ ਬਹੁਤ ਸੋਹਣਾ ਆਇਆ ਇਹਦਾ। ਪੰਦਰਾਂ ਕੁ ਮਿੰਟ ਦਾ ਟਾਈਮ ਲੱਗਦਾ ਇਹਨੂੰ ਬਣਾਉਣ ਤੇ। ਬਣਾਇਓ ਤੁਸੀਂ ਇਹਨੂੰ ਮੀਡੀਅਮ ਗੈਸ ਤੇ ਹੀ, ਕਿਉਂਕਿ ਜਿੰਨਾ ਇਹ ਮੱਠੀ ਮੱਠੀ ਅੱਗ ਤੇ ਬਣ ਕੇ ਤਿਆਰ ਹੋਊਗੀ ਉਨੀ ਜ਼ਿਆਦਾ ਸਵਾਦ ਬਣੂਗੀ ਇਹ। ਤੇ ਇਹਨੂੰ ਤੁਸੀਂ ਗਰਮ ਗਰਮ ਵੀ ਖਾ ਸਕਦੇ ਹੋ ਤੇ ਠੰਡੀ ਕਰਕੇ ਵੀ ਫਰਿੱਜ 'ਚ ਖਾ ਸਕਦੇ ਹੋ। ਦੋਨਾਂ ਤਰ੍ਹਾਂ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਇਹ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਕੁਝ ਕੱਟੇ ਹੋਏ ਡਰਾਈ ਫਰੂਟਸ। ਇਹ ਤੁਹਾਡੇ ਲਈ ਆਪਸ਼ਨਲ ਆ। ਮੈਂ ਪਿਸਤੇ ਤੇ ਬਦਾਮ ਕੱਟੇ ਆ ਥੋੜ੍ਹੇ ਜਿਹੇ, ਇਹ ਪਾ ਰਹੀ ਆ। ਜੇ ਤੁਸੀਂ ਪਾਉਣੇ ਆ ਤਾਂ ਪਾ ਸਕਦੇ ਹੋ, ਜੇ ਸਕਿੱਪ ਕਰਨਾ ਤਾਂ ਸਕਿੱਪ ਵੀ ਕਰ ਸਕਦੇ ਹੋ। ਇਹਦੇ ਤੋਂ ਬਿਨਾਂ ਵੀ ਖੀਰ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਹਾਂਜੀ, ਹੁਣ ਆਪਾਂ ਗੈਸ ਕਰ ਲਾਂਗੇ ਬੰਦ। ਖੀਰ ਆਪਣੀ ਬਿਲਕੁਲ ਬਣ ਕੇ ਤਿਆਰ ਆ। ਤਾਂ ਆਪਾਂ ਇਹਨੂੰ ਹੁਣ ਖਾਣ ਲਈ ਪਰੋਸਦੇ ਹਾਂ।
ਰਬੜੀਦਾਰ ਖੀਰ ਆਪਣੀ ਬਣ ਕੇ ਤਿਆਰ ਆ। ਹਾਂਜੀ, ਖੀਰ ਆਪਣੀ ਬਿਲਕੁਲ ਤਿਆਰ ਹੈਗੀ ਤੇ ਹੁਣ ਅਸੀਂ ਕਰਦੇ ਹਾਂ ਇਹਨੂੰ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।